ਲੁਧਿਆਣਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਲਗਾਤਾਰ ਨਕੇਲ ਕੱਸੀ ਜਾ ਰਹੀ ਹੈ ਤੇ ਇਸੇ ਦਰਮਿਆਨ ਪੁਲਿਸ ਵੱਲੋਂ ਮਹਾਵੀਰ ਕਲੋਨੀ ਦੇ ਵਿੱਚ ਨਾਕਾ ਲਾਇਆ ਗਿਆ ਤੇ ਇੱਕ ਨੌਜਵਾਨ ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਆ ਰਿਹਾ ਸੀ। ਸ਼ੱਕ ਦੇ ਆਧਾਰ ਤੇ ਜਦ ਪੁਲਿਸ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਪੁਲਿਸ ਵੱਲੋਂ ਪਿੱਛਾ ਕਰਕੇ ਇਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ ਤੇ ਇਸ ਦੇ ਕੋਲੋਂ ਬਾਰਾਂ ਗ੍ਰਾਮ ਤੋਂ ਵੱਧ ਨਸ਼ਾ ਬਰਾਮਦ ਹੋਇਆ, ਜਿਸ ਦੀ ਕੀਮਤ ਚਾਲੀ ਤੋਂ ਪੰਜਾਹ ਹਜ਼ਾਰ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਬਾਬਤ ਸੰਬੰਧਿਤ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਇਹਦੇ ਵਿੱਚ ਬ੍ਰਦਰ ਆਪਣਾ ਅ, ਰੋਹਿਤ ਕੁਮਾਰ ਦੋਸ਼ੀ ਹੈ ਕਿ ਜਿਹੜਾ ਐਕਟਿਵਾ 'ਤੇ ਆ ਰਿਹਾ ਸੀ, ਪੁਲਿਸ ਪਾਰਟੀ ਵੱਲੋਂ ਅ, ਨਾਕਾਬੰਦੀ ਕੀਤੀ ਗਈ ਸੀ ਤੇ ਜਿਸ 'ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਕਾਬੂ ਕਰਕੇ ਉਹਦੇ ਕੋਲੋਂ ਬਾਰਾਂ ਪੁਆਇੰਟ ਛੱਬੀ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ 'ਤੇ ਪਰਚਾ ਦਰਜ ਕੀਤਾ ਗਿਆ।
ਕਿਹੜੀ ਜਗ੍ਹਾ ਤੋਂ ਕੀਤੀ ਹੈ ਜੀ?
ਇਹ ਮਹਾਵੀਰ ਕਲੋਨੀ ਤੇ ਨਾਕਾ ਲਾਇਆ ਹੋਇਆ ਸੀ।
ਮਹਾਂਪੁਰਸ਼। ਸਰ, ਅਗਰ ਇਹਦੀ ਕੀਮਤ ਦੀ ਗੱਲ ਕਰੀਏ ਅੰਤਰਰਾਸ਼ਟਰੀ, ਕਿੰਨੀ ਕੁ ਹੋ ਜਾਂਦੀ ਹੈ?
ਹੂੰ ਹੂੰ ਅੰਤਰਰਾਸ਼ਟਰੀ ਕੀਮਤ ਜੀ ਤੁਸੀਂ ਚਾਰ ਹਜ਼ਾਰ ਪਰ ਗ੍ਰਾਮ ਦੇ ਹਿਸਾਬ ਨਾਲ ਲਾ ਲਓ, ਚਾਰ ਪੰਜ ਹਜ਼ਾਰ ਅਲੱਗ-ਅਲੱਗ ਉਸ ਹਿਸਾਬ ਨਾਲ ਹੈਗਾ, ਤਾਂ ਉਹੀ ਚਾਲੀ ਕੁ ਹਜ਼ਾਰ ਦੇ ਕਰੀਬ, ਪੈਂਤੀ ਚਾਲੀ ਹਜ਼ਾਰ ਦੇ ਕਰੀਬ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਸ 'ਤੇ ਨਹੀਂ, ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈਗਾ, ਬਾਕੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕਿੱਥੋਂ ਖਰੀਦੀ ਸੀ ਜਾਂ ਕੀ ਵੇਚਣ ਜਾ ਰਹੇ?
ਉਹ ਜਿਹੜਾ ਰਿਮਾਂਡ ਲਿਆ ਇਹਦਾ, ਦੋ ਦਿਨ ਦਾ ਰਿਮਾਂਡ ਲਿਆ ਆਪਾਂ, ਉਹਦੇ ਤਫਤੀਸ਼ ਦੌਰਾਨ ਦੱਸਿਆ ਜਾਊਗਾ।